ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਇਹ ਵੀਡੀਓ ਨੂੰ ਪੂਰੀ ਗੌਰ ਨਾਲ ਸੁਣਿਓ, ਤੁਹਾਡੇ ਭਲੇ ਵਾਸਤੇ ਹੈ ਕਿ ਜਿਨ੍ਹਾਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਬਿਮਾਰੀ ਤੋਂ ਪੀੜਤ ਹਨ, ਕੋਈ ਦਵਾਈ ਨਹੀਂ ਲੱਗਦੀ, ਕਿਉਂਕਿ ਧੁਰਾ ਸਾਡਾ ਪ੍ਰਮਾਤਮਾ ਹੈ, ਉਹਨੇ ਸਰੀਰ ਸਾਜਿਆ, ਉਹਨੇ ਜੋਤ ਰੱਖੀ ਹੈ ਤੇ ਫਿਰ ਅਸੀਂ ਇਸ ਦੁਨੀਆ ਤੇ ਆਏ ਹਾਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ ਭੈਰੋ ਮਹੱਲਾ ਪੰਜਵਾਂ, ਨਿਰਧਨ ਕੋ ਤੁਮ ਦੇਵੋ ਧਨਾ। ਇਹ ਪ੍ਰਮਾਤਮਾ, ਜਿਸ ਕੰਗਾਲ ਨੂੰ ਤੁਸੀਂ ਆਪਣਾ ਨਾਮ ਧਨ ਦੇ ਦਿੰਦੇ ਹੋ, ਜਦੋਂ ਨਾਮ ਆ ਜਾਂਦਾ ਤਾਂ ਸਭ ਕੁਝ ਪਦਾਰਥ, ਸਭ ਕੁਝ ਪਿੱਛੇ ਆ ਜਾਂਦੇ ਆ। ਅਨਕ ਪਾਪ ਜਾਹੇ ਨਿਰਮਲ ਮਨਾ, ਉਹਦੇ ਅਨੇਕਾਂ ਪਾਪ ਨੇ ਜਿਹੜੇ ਦੂਰ ਹੋ ਜਾਂਦੇ ਹਨ ਤੇ ਉਹਦਾ ਮਨ ਹੈ ਜਿਹੜਾ ਉਹ ਪਵਿੱਤਰ ਹੋ ਜਾਂਦਾ ਹੈ। ਸਗਲ ਮਨੋਰਥ ਪੂਰਨ ਕਾਮ, ਸਗਲ ਮਨੋਰਥ ਪੂਰਨ ਕਾਮ, ਉਹਦੇ ਸਾਰੇ ਜਿਹੜੇ ਮਨੋਰਥ ਨੇ, ਉਹਦੀਆਂ ਮੰਗਾਂ ਨੇ ਜਿਹੜੀਆਂ, ਉਹ ਸਾਰੀਆਂ ਪੂਰੀਆਂ ਹੋ ਜਾਂਦੀਆਂ ਹਨ। ਸਫਲ ਸੇਵਾ ਗੋਪਾਲ ਰਾਏ, ਸ੍ਰਿਸ਼ਟੀ ਦੇ ਪਾਲਣਹਾਰ ਪ੍ਰਮਾਤਮਾ ਪਾਤਸ਼ਾਹ ਦੀ ਭਗਤੀ ਸਦਾ ਹੀ ਫਲ ਦੇਣ ਵਾਲੀ ਹੈ। ਭਾਵ ਕਦੇ ਸ਼ੰਕਾ ਨਾ ਕਰੋ, ਨਾਮ ਨੇ ਸਿਮਰਨ ਨੇ ਤੁਹਾਨੂੰ ਫਲ ਦੇਣਾ। ਇਹ ਸ਼ਬਦ ਨੂੰ ਵਾਰ-ਵਾਰ ਸੁਣਦੇ ਰਵਾਂਗੇ ਤਾਂ ਇਹਦਾ ਫਲ ਜ਼ਰੂਰ ਮਿਲੇਗਾ। ਕਰਨ ਕਰਾਵਣ ਹਾਰ ਸੁਆਮੀ, ਤਾਂ ਤੇ ਬਿਰਥਾ ਕੋਇ ਨਾ ਜਾਏ ਰਹਾਉ। ਉਹ ਮਾਲਕ ਪ੍ਰਭੂ ਸਭ ਕੁਝ ਕਰਨ ਦੀ ਸਮਰੱਥਾ ਵਾਲਾ ਹੈ ਤੇ ਜੀਵਾਂ ਪਾਸੋਂ ਸਭ ਕੁਝ ਕਰਾ ਸਕਦਾ ਹੈ। ਉਹਦੇ ਦਰ ਤੋਂ ਕੋਈ ਵੀ ਜੀਵ ਖਾਲੀ ਨਹੀਂ ਜਾ ਸਕਦਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਰੋਗੀਆਂ ਦਾ ਰੋਗ ਖੰਡਣ ਵਾਲੇ ਹਨ। ਰੋਗੀ ਕਾ ਪ੍ਰਭ ਖੰਡੋ ਰੋਗ, ਹੇ ਪਰਮਾਤਮਾ ਆਪਣਾ ਨਾਮ ਦਾਰੂ ਦੇ ਕੇ ਰੋਗੀਆਂ ਦਾ ਰੋਗ ਵੀ ਦੂਰ ਕਰ ਦਿੰਦੇ ਹਨ। ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਤੇ ਦੁਖੀ ਬੰਦੇ ਦਾ ਸਾਰਾ ਗਮ ਦੁੱਖ ਦਲਿੱਦਰ ਸਤਿਗੁਰੂ ਜੀ ਦੂਰ ਕਰ ਦਿੰਦੇ ਹਨ, ਕਿਉਂਕਿ ਗੁਰੂ ਜੀ ਕਿੱਡਾ ਸਮਰੱਥ ਹੈ। ਨਿਥਾਵੇ ਕੋ ਤੁਮ ਥਾਨ ਬਿਠਾਵੋ, ਜਿਹਨੂੰ ਕਿਤੇ ਵੀ ਸਹਾਰਾ ਨਹੀਂ ਮਿਲਦਾ ਉਹਨੂੰ ਆਪਣਾ ਨਾਮ ਬਖਸ਼ ਕੇ ਸਤਿਗੁਰੂ ਜੀ ਮਾਣ ਵਾਲੀ ਥਾਂ ਤੇ ਬਿਠਾ ਦਿੰਦੇ ਹਨ। ਦਾਸ ਆਪਣੇ ਕੋ ਭਗਤੀ ਲਾਵੋ, ਹੇ ਪ੍ਰਭੂ ਆਪਣੇ ਸੇਵਕ ਨੂੰ ਵੀ ਤੁਸੀਂ ਆਪਣੀ ਭਗਤੀ ਵਿੱਚ ਜੋੜਨਾ ਕਰੋ। ਨਿਮਾਣੇ ਕੋ ਪ੍ਰਭ ਦੇਤੋ ਮਾਨ, ਜਿਸ ਮਨੁੱਖ ਨੂੰ ਕਿਤੇ ਵੀ ਆਦਰ ਸਤਿਕਾਰ ਨਹੀਂ ਮਿਲਦਾ ਉਹਨੂੰ ਆਪਣੀ ਭਗਤੀ ਦਾਤ ਦੇ ਕੇ ਹਰ ਥਾਂ ਤੁਸੀਂ ਮਾਣ ਬਖਸ਼ਦੇ ਹੋ, ਕਿਉਂਕਿ ਜੋ ਤੁਹਾਡੇ ਦਰ ਤੇ ਆਉਂਦਾ ਹੈ, ਮੂੜ ਮੁਗਧ ਹੋਏ ਚਤੁਰ ਸੁਗਿਆਨ, ਭਾਵਨਾ ਚਾਹੀਦੀ ਹੈ। ਤੇਰੀ ਭਗਤੀ ਦੀ ਬਰਕਤ ਨਾਲ ਮਹਾਮੂਰਖ ਮਨੁੱਖ ਸਿਆਣਾ ਤੇ ਗਿਆਨਵਾਨ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ, ਸਗਲ ਭਿਆਨ ਕਾ ਭਉ ਨਸੈ, ਉਹਦੇ ਮਨ ਵਿੱਚੋਂ ਸਾਰੇ ਡਰਾਉਣ ਵਾਲਿਆਂ ਦਾ ਡਰ ਹੈ ਜਿਹੜਾ ਉਹ ਦੂਰ ਹੋ ਜਾਂਦਾ ਹੈ। ਜਨ ਆਪਣੇ ਕੈ ਹਰ ਮਨ ਵਸੈ, ਪਰਮਾਤਮਾ ਆਪਣੇ ਸੇਵਕ ਦੇ ਸਦਾ ਹੀ ਮਨ ਵਿੱਚ ਵਸਦਾ ਹੈ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਪਰਮੇਸ਼ਰ ਪ੍ਰਭੂ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਇਸ ਕਰਕੇ ਮੈਂ ਬਾਰ-ਬਾਰ ਬੇਨਤੀ ਕਰਦਾ, ਇਹ ਸ਼ਬਦ ਤੁਸੀਂ ਕੋਈ ਬਿਮਾਰ ਬੰਦਾ ਹੈ, ਕੋਈ ਜਿਹਨੂੰ ਦਵਾਈ ਨਹੀਂ ਲੱਗਦੀ, ਉਹਨੂੰ ਵਾਰ-ਵਾਰ ਸੁਣਾਓ ਕਿ ਗੁਰੂ ਕਿੱਡਾ ਸਮਰੱਥ ਹੈ, ਤੂੰ ਭਰੋਸਾ ਰੱਖ। ਤਤ ਗਿਆਨ ਹਰ ਅੰਮ੍ਰਿਤ ਨਾਮ, ਉਹਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜੀਵਨ ਦੀ ਸੂਝ ਦਿੰਦਾ ਹੈ ਤੇ ਇਹ ਰਾਜ ਸਮਝਾਉਂਦਾ ਹੈ। ਕਰ ਕਿਰਪਾ ਸੰਤ ਟਹਿਲੈ ਲਾਏ, ਮਿਹਰ ਕਰਕੇ ਜਿਸ ਮਨੁੱਖ ਨੂੰ ਆਪ ਸੰਤ ਜਨਾਂ ਦੀ ਸੇਵਾ ਵਿੱਚ ਜੋੜਦਾ ਹੈ। ਨਾਨਕ ਸਾਧੂ ਸੰਗ ਸਮਾਏ, ਇਸ ਕਰਕੇ ਐ ਸਤਿਗੁਰੂ ਉਹ ਮਨੁੱਖ ਸਦਾ ਸਾਧ ਸੰਗਤ ਵਿੱਚ ਟਿਕਿਆ ਰਹਿੰਦਾ ਹੈ ਤੇ ਮਾਣ ਪ੍ਰਾਪਤ ਕਰਦਾ ਹੈ, ਗਿਆਨ ਪ੍ਰਾਪਤ ਕਰਦਾ ਹੈ। ਸੋ ਇਸ ਕਰਕੇ ਭਾਈ ਇਹ ਸ਼ਬਦ ਤੁਸੀਂ ਵਾਰ-ਵਾਰ ਸਰਵਣ ਕਰਨਾ ਹੈ, ਤਾਂ ਦੁਆ ਕਰਾਂਗੇ ਪ੍ਰਮਾਤਮਾ ਅੱਗੇ, ਤਾਂ ਫਿਰ ਦਵਾਈ ਵੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਸ ਸ਼ਬਦ ਨੂੰ ਤੁਸੀਂ ਵਾਰ-ਵਾਰ, ਭਾਵੇਂ ਕਿਸੇ ਰਾਗੀ ਦਾ ਗਾਇਆ ਹੋਇਆ ਸ਼ਬਦ ਹੋਵੇ, ਭਾਵੇਂ ਪੜ੍ਹਿਆ ਹੋਵੇ, ਉਹਨੂੰ ਲਾ ਕੇ ਤੁਸੀਂ ਕਿਸੇ ਬਿਮਾਰ ਮਨੁੱਖ ਕੋਲ ਜਾਂ ਤੁਹਾਨੂੰ ਕੋਈ ਚਿੰਤਾ ਹੈ ਤਾਂ ਇਹ ਸ਼ਬਦ ਨੂੰ ਵਾਰ-ਵਾਰ ਸਰਵਣ ਕਰੋ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।